ਸੋ ਸਾਹਿਬ, ਅਹ ਬਾਬਾ ਫਰੀਦ ਆਗਮਨ ਪੁਰਬ ਤੇ ਤੁਸੀਂ ਜਿਹੜਾ ਲੰਗਰ ਲਾਇਆ ਸਮੋਸਿਆਂ ਦਾ ਤੇ ਚਾਹ ਦਾ, ਤਾਂ ਇਹ ਕਿਹਨਾਂ ਦੇ ਸਹਿਯੋਗ ਨਾਲ ਲੱਗਿਆ ਜੀ?
ਇਹ ਜੀ ਵੇਖੋ, ਮੈਂ ਕਹਿਣਾ ਚਾਹੂੰਗਾ ਬੜਾ ਸ਼ਲਾਘਾਯੋਗ ਆ। ਇਹ ਸਾਡੇ ਕਿਰਤੀ ਕੰਮ ਆ ਜੀ, ਮਜ਼ਦੂਰ ਕਾਮੇ ਨੇ, ਨਰੇਗਾ ਮਜ਼ਦੂਰ ਨੇ, ਜੰਗਲਾਤ ਵਿਭਾਗ ਦੇ ਕੱਚੇ ਮੁਲਾਜ਼ਮ ਆ। ਉਹ ਨਾਲ ਮੇਰੇ ਸਾਥੀ ਖੜਾ ਵਾ ਗੁਰਵਿੰਦਰ ਸਿੰਘ ਮਚਾਕੀ, ਇੱਕ ਸੰਧੂ ਸਾਹਿਬ, ਹੋਰ ਸਾਥੀ ਖੜੇ ਆ ਤੇ ਧੰਨਵਾਦ। ਨਾਲ ਸਾਡੇ ਪਿੱਛੇ ਭੈਣ ਜੀਆਂ, ਸਾਡੀਆਂ ਬੀਬੀਆਂ ਸਵੇਰ ਦੀਆਂ ਵੇਖਿਆ ਤੁਸੀਂ ਵੀ ਇੱਥੇ ਸੜਕ ਤੇ ਆਉਂਦੇ ਜਾਂਦੇ ਭੈਣ ਭਰਾਵਾਂ ਨੂੰ ਜਿੰਨੀਆਂ ਸੰਗਤਾਂ ਟੱਪ ਰਹੀਆਂ ਬਾਬਾ ਫਰੀਦ ਦੇ ਦਰਸ਼ਨ ਨੂੰ, ਸਭ ਨੂੰ ਰੋਕ ਰੋਕ ਕੇ ਉਹਨਾਂ ਨੂੰ ਚਾਹ ਦਾ ਤੇ ਬ੍ਰੈਡ ਦਾ ਲੰਗਰ ਲਗਾਇਆ ਛਕਾਇਆ ਜਾ ਰਿਹਾ ਜੀ। ਅਸੀਂ ਵੀ ਇੱਥੇ ਪਹੁੰਚੇ ਆ, ਸ਼ਲਾਘਾਯੋਗ ਆ। ਮੈਂ ਕਹਿੰਦਾ ਵੀ ਇਹ ਜਿਹੜਾ ਕਿਰਤੀ ਵਰਗ ਨੂੰ ਇੱਕ ਬੜਾ ਵੱਡਾ ਭਰਵਾਂ ਹੁੰਗਾਰਾ ਵਾ, ਇੱਕ ਸਿਹਤ ਦੇਣ ਦੀ ਲੋੜ ਆ ਵੀ ਵੇਖੋ ਜਿਹੜਾ ਇੱਕ ਮਜ਼ਦੂਰ ਆ, ਉਹਦੀ ਮਜ਼ਦੂਰ ਦੀ ਮਿਹਨਤ ਕਿੰਨੀ ਆ, ਪਰ ਇਹਨਾਂ ਨੇ ਆਪ ਦੀ ਮਿਹਨਤ ਚੋਂ ਕੁਛ ਕਿਰਤ ਕੱਢ ਕੇ ਕੁਛ ਵਿਭਾਗ ਦੇ ਸਹਿਯੋਗ ਦੇ ਨਾਲ ਤੇ ਸਿਹਤ ਦਾ ਜਿਹੜਾ ਲੰਗਰ ਚੱਲ ਰਿਹਾ ਜੀ ਇੱਥੇ, ਤੇ ਬੜੀ ਵੱਡੀ ਗੱਲ ਆ। ਅਸੀਂ ਸ਼ਲਾਘਾ ਕਰਦੇ ਆ। ਵਾਹਿਗੁਰੂ ਇਹਨਾਂ ਤੇ ਕਿਰਪਾ ਕਰੇ, ਇਹਨਾਂ ਦੇ ਕਿਰਤੀ ਆ ਜਿਸ ਤਰ੍ਹਾਂ ਕੰਮ ਆ, ਇਹਨਾਂ ਨੂੰ ਵਿਭਾਗ ਦੇ ਪੱਕੇ ਵੀ ਕਰੇ ਤੇ ਨਰੇਗਾ ਮਜ਼ਦੂਰਾਂ ਦੀਆਂ ਜਿਹੜੀਆਂ ਉਜਰਤਾਂ ਉਹ ਵੀ ਸਰਕਾਰਾਂ ਨੇ ਵਧਾਈਆਂ ਜਾਣ। ਸੋ ਇੰਨੀਆਂ ਬੇਨਤੀਆਂ ਕਰਦੇ, ਧੰਨਵਾਦ ਜੀ।
ਪ੍ਰਧਾਨ ਜੀ, ਤੁਸੀਂ ਇੱਥੇ ਪਹੁੰਚੇ ਆ ਲੰਗਰ ਜਿੱਥੇ ਚੱਲ ਰਿਹਾ ਸਮੋਸਿਆਂ ਦੇ ਤੇ ਚਾਹ ਦਾ, ਤੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਜਿਹੜਾ ਨ- ਨਰਸਰੀ ਆ, ਜਿਹੜੇ ਇੱਥੇ ਵਿਚਾਰੇ ਕਾਮੇ ਆ, ਨਰੇ- ਨਰੇਗਾ ਮਜ਼ਦੂਰ ਆ, ਮੇਰੇ ਸਾਥੀ ਆ, ਜਿਵੇਂ ਗੁਰਵਿੰਦਰ ਸਿੰਘ ਪ੍ਰਧਾਨ, ਸਾਥੀ ਕਾਲਾ ਸਿੰਘ, ਸਾਰੀ ਟੀਮ ਇਹਨਾਂ ਦੀ, ਜਿਵੇਂ ਬੀਬੀਆਂ। ਦੇਖੋ, ਬਾਬਾ ਸ਼ੇਖ ਫਰੀਦ ਦਾ ਦਿਨ ਆਉਂਦਾ, ਜਦੋਂ ਮੇਲਾ ਆਉਂਦਾ, ਹਰ ਵਾਰੀ ਇਹ ਲੰਗਰ ਲਾਉਂਦੇ। ਅੱਜ ਇਹਨਾਂ ਨੇ ਬ- ਬ੍ਰੈਡ ਪਕੌੜੇ ਤੇ ਚਾਹ ਦਾ ਲੰਗਰ ਲਾਇਆ। ਔਰ ਜਿਹੜੇ ਸਾਥੀ ਇੱਥੋਂ ਜਾਂਦੇ ਆ ਬਾਬਾ ਜੀ ਦੇ ਮੱਥਾ ਟੇਕਣ, ਔਰ ਤੜਕੇ ਤੋਂ ਲੱਗੇ ਸੁਬਾਹ ਤੋਂ ਸੇਵਾ ਸੇਵਾ ਕਰਨ, ਇਹਨਾਂ ਨੇ ਆਪਦੀ ਕਿਰਤ ਕਮਾਈ ਚੋਂ ਜਿਹੜੇ ਇਹਨਾਂ ਨੂੰ ਪੈਸੇ ਆਉਣ ਨਰੇਗਾ ਚੋਂ ਮਿਲਦੇ ਆ, ਆਪਦੀ ਤਨਖਾਹ ਚੋਂ ਮਿਲਦੇ ਆ, ਇਹਨਾਂ ਦੇ ਆਪਦੀ ਕਿਰਤ ਕਮਾਈ ਚੋਂ ਕਿਸੇ ਨੇ ਸੌ ਪਾਇਆ, ਕਿਸੇ ਨੇ ਹਜ਼ਾਰ ਪਾਇਆ, ਕਿਸੇ ਨੇ ਪੰਜ ਸੌ ਪਾਇਆ, ਆਪਦੀ ਕਿਰਤ ਕਮਾਈ ਚੋਂ ਇਹਨਾਂ ਨੇ ਆਪ- ਆਪਦੇ ਕੋਲੋਂ ਖਰਚ ਕਰਕੇ ਵੀ ਦੇਖੋ ਜੀ ਬਾਬਾ ਜੀ ਦਾ, ਸ਼ੇਖ ਫਰੀਦ ਬਾਬਾ ਜੀ ਦਾ ਅੱਜ ਹੈਗਾ ਤੇ ਅਸੀਂ ਨਾ ਵੀ ਆਪਦੇ ਕੋਲੋਂ ਮਿਹਨਤ ਕਰਕੇ ਅਸੀਂ ਵੀ ਯੋਗਦਾਨ ਕਰੀਏ ਆਉਂਦੇ ਜਾਂਦੇ ਸਾਥੀਆਂ ਨੂੰ ਕਰਕੇ। ਤੇ ਪਰ ਗੱਲ ਇਹ ਆ ਵੀ ਅਸੀਂ ਇਹਨਾਂ ਦਾ ਸਾਥੀਆਂ ਦਾ ਧੰਨਵਾਦ ਕਰਦੇ ਹਾਂ, ਮੇਰੀਆਂ ਭੈਣਾਂ ਦਾ ਵੀ, ਜਿਨ੍ਹਾਂ ਨੇ ਆਪਦੀ ਕਿਰਤ ਕਮਾਈ ਚੋਂ ਕੱਢ ਕੇ ਦਸਵਾਂ ਸੌਣ ਕੱਢ ਕੇ ਇੱਥੇ ਲੰਗਰ ਲਾਇਆ। ਅਸੀਂ ਬਹੁਤ ਬਹੁਤ ਇਹਨਾਂ ਨੂੰ ਧੰਨਵਾਦ ਕਰਦੇ ਹਾਂ। ਦੇਖੋ, ਕੋਈ ਬੰਦਾ ਆਪਦੀ ਕਿਰਤ ਕਮਾਈ ਚੋਂ ਕੱਢ ਕੇ ਆਉਂਦੇ ਜਾਂਦੇ ਸਾਥੀਆਂ ਨੂੰ ਵੀ ਦੇਖੋ ਜੀ ਇੱਥੇ ਆਪਣਾ ਬਾਬਾ ਸ਼ੇਖ ਫਰੀਦ ਦਾ ਮੇਲਾ ਤੇ ਸਭ ਨੇ ਆਉਣਾ, ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਥੀ ਸਾਰੇ ਸਟਾਫ ਦਾ, ਜਿੰਨੇ ਨਰਸਰੀ ਵਾਲੇ ਮੇਰੇ ਸਾਥੀ ਆ, ਜਿੰਨੀਆਂ ਨਰੇਗਾ ਵਾਲੀਆਂ ਭੈਣਾਂ, ਜਿਵੇਂ ਗੁਰਵਿੰਦਰ ਪ੍ਰਧਾਨ ਆ, ਸਾਥੀ ਕਾਲਾ ਖੜਾ, ਇਹਨਾਂ ਨੇ ਹਰ ਵਾਰੀ ਐਵੇਂ ਕਰਦੇ ਆਪਦੀ ਕਿਰਤ ਕਮਾਈ ਚੋਂ ਸਾਰਾ ਸਟਾਫ ਰਲ ਕੇ ਤੇ ਹਰ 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 ਸਾਲ ਐਵੇਂ ਕਰਦੇ ਜੀ। ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ ਵੀ, ਜਿਨ੍ਹਾਂ ਨੇ ਸਾ- ਇੱਥੇ ਪਹੁੰਚ ਕੇ ਆ ਕੇ ਸਾਰੀ ਇਹਨਾਂ ਦੀ ਗੱਲਬਾਤ ਸੁਣੀ ਹੋ। ਇਹਨਾਂ ਕਹਿੰਦਾ ਬਹੁਤ ਬਹੁਤ ਧੰਨਵਾਦ ਤੁਹਾਡਾ।